ਇਸ ਵੇਲੇ ਮੌਜੂਦ ਹੈ ਜੀ ਮਾਤਾ ਜੈਂਤੀ ਦੇਵੀ ਦੇ ਦਰਬਾਰ।
ਜੈਕਾਰਾ ਲਾਲ ਝੰਡੇ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ। ਮਾਤਾ ਦੇ ਦਰਬਾਰ ਦੇ ਵਿੱਚ ਪਹੁੰਚੇ ਹੋਏ ਹਾਂ। ਮਾਏ ਵਾਲੀ ਮਾਤਾ ਕੀ।
ਮਾਤਾ ਜੈਂਤੀ ਦੇਵੀ ਦੇ ਆਸ਼ੀਰਵਾਦ ਨਾਲ ਇਹ ਸਦੀਆਂ ਤੋਂ ਚੱਲਦੇ ਆ ਰਹੇ ਆ, ਮੇਲਾ ਚੱਲਦਾ ਆ ਰਿਹਾ। ਮਾਂ
ਸੰਗਤ ਨੂੰ ਲੰਗਰ ਕਮੇਟੀ ਮੁੱਲਾਂਪੁਰ ਗਰੀਬਦਾਸ ਵੱਲੋਂ ਤੇ ਸਮੂਹ ਪਿੰਡ ਵੱਲੋਂ ਮਾਤਾ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ।
ਜੈ ਮਾਤਾ ਦੀ।
ਮਾਤਾ ਜੈਂਤੀ ਦੇਵੀ ਲੰਗਰ ਕਮੇਟੀ ਜੈਂਤੀ ਮਾਜਰੀ। ਮੇਲੇ ਨੂੰ ਲੈ ਕੇ ਕਈ ਦਿਨ ਪਹਿਲਾਂ ਤਿਆਰੀਆਂ ਵੀ ਹੋਣ ਲੱਗ ਜਾਂਦੀਆਂ ਨੇ, ਲੰਗਰਾਂ ਦੀ ਤਿਆਰੀਆਂ ਹੁੰਦੀਆਂ ਨੇ, ਰਾਸਤੇ ਸਵਾਰੇ ਜਾਂਦੇ ਨੇ। ਠੰਡੀ ਠੰਡੀ ਹਵਾ ਚੱਲ ਰਹੀ ਹੈ ਮਾਤਾ ਦੇ ਦਰਬਾਰ ਦੇ ਵਿੱਚ, ਘੰਟੀਆਂ ਵੱਜ ਰਹੀਆਂ, ਇਹ ਬੜੇ ਪਿਆਰਾ ਜਿਹੜਾ ਇਹ ਦ੍ਰਿਸ਼ ਹੈ। ਸੋ
ਜਦੋਂ ਤੱਕ ਤੂੰ ਮੇਰੇ ਨਾਲ ਹੈ ਮਾਂ, ਮੈਂ ਕਿਸੇ ਕੋਲੋਂ ਵੀ ਡਰਦਾ ਨਹੀਂ। ਇੱਕ ਤੂੰ ਨਾ ਮਾਰੀ ਜੈਂਤੀ ਮਾਂ, ਇਹ ਲੋਕਾਂ ਦੇ ਮਾਰੇ ਮਰਦਾ ਨਹੀਂ, ਇਹ ਲੋਕਾਂ ਦੇ ਮਾਰੇ ਮਰਦਾ ਨਹੀਂ।
ਮਾਤਾ ਜੈਂਤੀ ਦੇਵੀ ਜੀ ਦਾ।
हम उत्तराखंड में नैनीताल के हल्द्वानी से आए हुए हैं। हम यहाँ लगभग महीने में दो तीन बार आते हैं और माता की बड़ी कृपा है।
ਮੈਂ ਕਹਿੰਦਾ ਹਰ ਇੱਕ ਨਾਲ ਮੇਰੀ ਮਾਤਾ ਮੇਰੇ ਨਾਲ ਰਹਿੰਦੀ ਹੈ ਜੀ, ਹਰ ਇੱਕ ਨਾਲ ਸਹੀ ਹੈ।
ਜੀ ਬਸ ਸਾਰਿਆਂ ਨੂੰ ਇਹੀ ਵੀ ਤੁਸੀਂ ਹਮੇਸ਼ਾ ਸੇਵਾ ਕਰੋ ਜੀ, ਸੇਵਾ ਭਾਵ ਤੇ ਹਰੇਕ ਚੀਜ਼ ਮਿਲਦੀ ਹੈ ਜੀ, ਨੀਵੇਂ ਹੋ ਕੇ ਸਭ ਕੁਝ ਮਿਲਦਾ ਜੀ ਬਸ।
ਇਸ ਵੇਲੇ ਮੌਜੂਦ ਹੈ ਜੀ ਮਾਤਾ ਜੈਂਤੀ ਦੇਵੀ ਦੇ ਦਰਬਾਰ। ਮਾਤਾ ਦੇ ਦਰਬਾਰ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਮਾਤਾ ਦੇ ਦਰਬਾਰ ਦੇ ਵਿੱਚ ਲੱਖਾਂ ਹੀ ਸੰਗਤਾਂ ਅੱਜ ਨਤਮਸਤਕ ਸਜਦਾ ਕਰਨ, ਮੱਥਾ ਟੇਕਣ ਦੇ ਲਈ ਸੰਗਤਾਂ ਇੱਥੇ ਪਹੁੰਚੀਆਂ ਨੇ। ਸੋ ਮਾਤਾ ਦੇ ਦਰਬਾਰ ਦੇ ਵਿੱਚ ਵਾਰੀ-ਵਾਰੀ ਜਿਹੜੇ ਭਗਤ ਸੰਗਤ ਮੱਥਾ ਟੇਕ ਰਹੇ ਹੈ, ਬੜੇ ਪਿਆਰ ਸਤਿਕਾਰ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ। ਪ੍ਰਬੰਧਕਾਂ ਦੇ ਵੱਲੋਂ ਵੀ ਵਧੀਆ ਜਿਹੜਾ ਪ੍ਰਬੰਧ ਕੀਤਾ ਹੋਇਆ ਹੈ, ਹਰ ਜਿਹੜਾ ਕੰਮ ਵਧੀਆ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈ। ਸੋ ਹਰ ਸਾਲ ਵੱਡੇ ਪੱਧਰ ਤੇ ਮਾਤਾ ਜੈਂਤੀ ਦੇਵੀ ਦਾ ਜਿਹੜਾ ਮੇਲਾ ਹੁੰਦਾ ਹੈ, ਮੇਲੇ ਦੇ ਉੱਤੇ ਲੱਖਾਂ ਹੀ ਸ਼ਰਧਾਲੂ ਭਗਤ ਮਾਤਾ ਦੇ ਦਰਬਾਰ ਦੇ ਵਿੱਚ ਮੱਥਾ ਟੇਕਣ ਦੇ ਲਈ ਪਹੁੰਚਦੇ ਨੇ। ਸੋ ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ ਮਾਤਾ ਜੈਂਤੀ ਦੇਵੀ ਦੇ। ਸੋ ਨਾਲ ਦੀ ਨਾਲ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟਾਂ ਦੇ ਵਿੱਚ ਜੈ ਮਾਤਾ ਜਰੂਰ ਲਿਖਿਓ। ਸੋ ਹਰ ਇੱਕ ਦੇ ਵੱਲੋਂ ਆਪਣੀ ਜ਼ਿੰਮੇਵਾਰੀ ਜਿਹੜੀ ਬਾਖੂਬੀ ਨਿਭਾਈ ਜਾ ਰਹੀ ਹੈ, ਤਰੀਕੇ ਨਾਲ ਨਿਭਾਈ ਜਾ ਰਹੀ ਹੈ। ਸੋ ਤੁਸੀਂ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਦਿਖਾਉਂਦੇ ਆ, ਗੱਲਬਾਤ ਵੀ ਕਰਾਉਂਦੇ ਆ ਹਰ ਇੱਕ ਦੇ।
ਜੈਕਾਰਾ ਉੱਚੀਆਂ ਪਹਾੜਾਂ ਵਾਲੀ ਦਾ।
ਜੈ।
ਸਾਨੂੰ ਜੈਂਤੀ ਦੇਵੀ ਦੇ ਮੇਲੇ ਦੀਆਂ ਬਹੁਤ ਬਹੁਤ ਖੁਸ਼ੀਆਂ ਜੀ। ਘਰੇ ਦਿਲ ਨਹੀਂ ਲੱਗਦਾ ਵੀ ਜਦੋਂ ਮਾਤਾ ਦਾ ਮੇਲਾ ਆਉਂਦਾ ਹੈ, ਬਿਲਕੁਲ ਵੀ ਘਰੇ ਦਿਲ ਨਹੀਂ ਲੱਗਦਾ।
ਅੱਛਾ, ਕਿਹੜੇ ਪਿੰਡ ਤੋਂ ਤੁਸੀਂ?
ਅਭੀਪੁਰ ਤੋਂ ਜੀ।
ਅਭੀਪੁਰ ਤੋਂ। ਅੱਛਾ, ਜਦੋਂ ਮੇਲਾ ਆ ਜਾਂਦਾ ਏ, ਮੇਲੇ ਤੋਂ ਪਹਿਲਾਂ ਮਨ ਮਾ ਏਦਾਂ ਹੁੰਦਾ ਏ ਵੀ ਮੈਂ ਜਾ ਕੇ ਸੇਵਾ ਕਰਾਂ ਏ ਕਿ ਮੇਰਾ ਘਰ।
ਬਹੁਤ ਚਾਅ ਹੁੰਦਾ ਜੀ, ਬਹੁਤ ਚਾਅ, ਬਹੁਤ ਜ਼ਿਆਦਾ।
ਅੱਛਾ, ਸਾਰਾ ਕੁਝ ਛੱਡ ਛੁੱਡ ਕੇ ਆਪਾਂ ਮੇਲਾ ਦੀ ਸੇਵਾ
ਛੱਡ ਦਿੰਦੇ ਜੀ। ਮੇਲੇ ਦੇ 3 ਦਿਨ ਅਸੀਂ ਕੰਮ ਛੱਡ ਦਿੰਦੇ ਜੀ।
ਬਿਲਕੁਲ। ਅੱਛਾ, ਕੋਈ ਘਰਕਿਆਂ ਦੇ ਵੱਲੋਂ ਜ਼ੋਰ ਜ਼ਬਰਦਸਤੀ ਕੀਤੀ ਜਾਂਦੀ ਹੈ?
ਨਾ ਜੀ, ਘਰ ਦੇ ਮੈਨੂੰ ਬਿਲਕੁਲ ਨਾ ਨਹੀਂ ਕਰਦੇ ਜੀ, ਮੇਲੇ ਨੂੰ ਤਾਂ ਬਿਲਕੁਲ ਨਾ ਨਹੀਂ ਕਰਦੇ। ਜਦੋਂ ਜੈਂਤੀ ਦੇਵੀ ਦਾ ਮੇਲਾ ਆਂਦਾ ਤਾਂ ਮੈਨੂੰ ਆਪੇ ਕਹਿੰਦੇ ਵੀ ਜਾਓ ਮੇਲੇ। ਹਾਂਜੀ, ਹਾਂਜੀ, ਹਾਂ। ਅਸੀਂ ਖੁਸ਼, ਬਹੁਤ ਖੁਸ਼ ਹੁੰਦੇ ਜੀ ਮੇਲੇ ਤੇ ਆ ਕੇ ਵੀ ਅਸੀਂ ਦੱਸ ਨਹੀਂ ਸਕਦੇ ਆਪਣੇ ਚਾਹਾਂ ਤੇ ਵੀ ਬਹੁਤ ਜ਼ਿਆਦਾ ਖੁਸ਼ ਹੁੰਦੇ ਜੀ। ਜੋ ਵੀ ਮਾਤਾ ਕੋਲ ਅਰਦਾਸ ਕਰਕੇ ਜਾਂਦੇ ਆ, ਉਹ ਪੂਰੀ ਹੁੰਦੀ ਹੈ ਜੀ। ਘਰੇ ਮੈਂ ਬਿਮਾਰ ਸੀ, ਮੇਰਾ ਆਣੇ ਦਾ ਵੀ ਕੋਈ ਉਹ ਨਹੀਂ ਤਾ। ਮੈਂ ਮੰਦਰ ਤੇ ਖੜੀ ਹਾਂ ਜੀ, ਸੱਚ ਕਹਿ ਰਹੇ ਹਾਂ, ਘਰੇ ਇੰਨੀ ਬਿਮਾਰ ਸੀ ਵੀ ਬਚਣ ਦੀ ਵੀ ਆਸ ਨਹੀਂ ਸੀ, ਪਰ ਇਸ ਮਾਈ ਨੇ ਮੈਨੂੰ ਬੁਲਾਇਆ ਜੀ, ਮੈਂ ਕਦੀ ਦੇਣ ਨਹੀਂ ਦੇ ਸਕਦੀ ਜੀ। ਮੈਨੂੰ ਬਹੁਤ ਚਾਅ ਹੈ।
ਮਾਤਾ ਤੇ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਸ਼ਰਧਾ ਹੈ ਜੀ, ਬਹੁਤ ਜੀ। ਮਾਈ ਸਭ ਕਾ ਭਲਾ ਕਰੇ, ਸਭ ਨੂੰ ਖੁਸ਼ੀਆਂ ਦੇਵੇ ਜੀ।
ਬਿਲਕੁਲ। ਸੋ ਮਾਤਾ ਦੇ ਦਰਬਾਰ ਦੇ ਵਿੱਚ ਦੂਰੋਂ ਦੂਰੋਂ ਜਿਹੜੇ ਭਗਤ ਜਨ ਇੱਥੇ ਪਹੁੰਚਦੇ ਨੇ ਸੇਵਾ ਕਰਨ ਦੇ ਲਈ। ਸੋ ਦੇਖੋ ਵੀਰ ਜੀ, ਇਹ ਨੈਨੀਤਾਲ ਉੱਤਰਾਖੰਡ ਤੋਂ ਪਹੁੰਚੇ ਹੈ ਸਪੈਸ਼ਲ ਮਾਂ ਦਰਬਾਰ ਦੇ ਵਿੱਚ ਮੱਥਾ ਟੇਕਣ ਦੇ ਲਈ।
हम मत्था टेकने आने हर साल आते हैं और हम बीच बीच में भी जब भी माता ने बुलाया तो हम तुरंत आते हैं और हमें
ਅੱਛਾ, ਮਾਂ ਦਰਬਾਰ ਦੇ ਵਿੱਚ ਤੁਸੀਂ ਪਹੁੰਚੇ ਹੈ, ਮਨ ਦੇ ਵਿੱਚ ਏਦਾਂ ਦੀ ਕੋਈ ਭਾਵਨਾ ਜਿਹੜੀ ਤੁਸੀਂ ਮਾਂ ਤੋਂ ਮੰਗਣਾ ਚਾਹੁੰਦੇ ਹੈ?
ਹਮੇਸ਼ਾ ਮੰਗੇ ਤੋਂ ਹੀ ਮਿਲ ਜਾਂਦਾ, ਬਿਨਾਂ ਮੰਗੇ ਤੋਂ ਹੀ ਮਾਤਾ ਦੇ ਦਿੰਦੀ ਹੈ।
ਜਾਂ ਏਦਾਂ ਦੀ ਚੀਜ਼ ਹੈ ਜਿਹੜੀ ਮਨ ਦੇ ਵਿੱਚ ਹੈਗੀ ਹੈ ਕਿ ਮਾਂ ਪੂਰੀ ਕਰ ਦੇਵੇ?
ਤਾਂ ਸਾਰੀਆਂ ਹੀ ਆਪਣੇ ਆਪ ਹੀ ਹੋ ਜਾਂਦੀਆਂ, ਆਪਣੇ ਆਪ ਹੀ ਹੋ ਜਾਂਦੀਆਂ ਬਿਨਾਂ ਮੰਗੇ ਤੋਂ।
ਸਿਰਫ ਨਾਮ ਲੈਣੇ ਦੀ ਲੋੜ ਹੈ ਮਾਈ।
ਨਾਮ ਲੈਣੇ ਕੀ ਲੋੜ ਹੈ, ਆਪਣੇ ਆਪ ਹੀ ਹੋ ਜਾਂਦੀਆਂ ਬੇੜੇ ਪਾਰ।
और माता हमें जब यहाँ बुलाती है, उससे पहले दर्शन देती है। कल रात भी मुझे माता ने दर्शन दिए सपने में। सपने में माता ने दर्शन दिया और मैं तुरंत आज आया। जब भी माता ने मुझे यहाँ बुलाना होता है तो मुझे दर्शन दे देती है पहले। और माता मेरे जो भी दुख दर्द है वो तुरंत हर लेती है। मैं माता को एक बार पुकारता हूँ।
आस्था है, भावना है माँ।
बहुत आस्था है माता के प्रति, बहुत आस्था है। ये मेरा परिवार है।
हम लोगों की बहुत आस्था है माता जी पे। जब भी हमें कोई दुख तकलीफ होती है, हम यहाँ आते हैं या माता जी को याद करते हैं तो वो हमारे सारे दुख हर लेती है। हम लोग माता जी का बहुत शुक्रिया अदा है और हम चाहते हैं कि हमेशा माता हमारे पे अपनी कृपा दृष्टि बनाए रखे। धन्यवाद।
ਤੋਂ ਆਏ ਜੀ?
ਮੈਂ ਮੋਰਿੰਡਾ ਸ਼ਹਿਰ ਤੋਂ ਆਇਆ ਜੀ।
ਅੱਛਾ ਜੀ।
ਡਿਸਟ੍ਰਿਕਟ ਰੋਪੜ ਹੈ ਜੀ। ਔਰ ਮੈਂ ਚਾਰ ਭੈਣਾਂ ਦਾ ਇੱਕ ਭਰਾ ਜੀ। ਔਰ ਜਦੋਂ ਮੈਂ ਹੋਇਆ ਜੀ, ਅੱਜ ਤੋਂ 61 ਸਾਲ ਪਹਿਲਾਂ ਜੀ, ਮੇਰੇ ਫਾਦਰ ਦੇ ਕੋਲ ਕੋਈ ਲੜਕਾ ਨਹੀਂ ਸੀ ਹੁੰਦਾ। ਤੇ ਫਿਰ ਮੇਰੀ ਮਾਤਾ ਜੀ ਨੇ ਕਿਹਾ ਕਿ ਮਾਤਾ ਜੈਂਤਾ ਦੇਵੀ ਦੇ ਜਾਣਾ ਜੀ। ਤੇ ਮਾਤਾ ਜੈਂਤਾ ਦੇਵੀ ਦੇ ਪਹਿਲੀ ਪੌੜੀ ਤੋਂ ਡੰਡੌਤ ਕਰਕੇ ਆਈ ਜੀ। ਤੇ ਮਹਾਮਾਈ ਨੇ ਇੰਨੀ ਸੁਣੀ ਸਾਡੀ ਜੀ, ਇੰਨੀ ਸੁਣੀ।
ਤੇ ਅੱਜ ਮਤਲਬ ਰੰਗਾਂ 'ਚ ਖੇਲ, ਭੰਡਾਰੇ ਕਿਆ, ਰੰਗਾਂ ਦੇ ਵਿੱਚ ਖੇਲ ਰਹੇ ਹਾਂ। ਅੱਜ ਮੇਰੇ ਮਹਾਮਾਈ ਦੀ ਇੰਨੀ ਕਿਰਪਾ ਹੈ ਕਿ ਮੇਰੇ ਕੋਲ ਚਾਰ ਪੋਤੇ ਆ ਜੀ, ਕਾਲਜ ਪੜ੍ਹਦੇ ਆ ਜੀ ਸਾਰੇ। ਮੇਰੇ ਐਨ ਪਰਿਵਾਰ ਖੁਸ਼ੀਆਂ ਭਰਿਆ ਜੀ ਮਹਾਮਾਈ ਜੈਂਤਾ ਦੇਵੀ ਦੇ। ਮੈਂ ਹਰ ਸਾਲ ਆਉਣਾ, ਮੈਨੂੰ ਘੱਟੋ ਘੱਟ 61 ਸਾਲ, ਜਿੱਦਣ ਦਾ ਮੈਂ ਜੰਮਿਆ ਜੀ ਉਸ ਦਿਨ ਤੋਂ ਮੈਂ ਰੈਗੂਲਰ ਆ ਰਿਹਾ ਜੀ। ਪਹਿਲਾਂ ਮੇਰੇ ਮਾਪੇ ਲੈ ਕੇ ਆਉਂਦੇ ਸੀਗੇ ਜੀ ਤੇ ਹੁਣ ਮੈਂ ਖੁਦ ਆਪਣੇ ਪਰਿਵਾਰ ਨੂੰ ਲੈ ਕੇ ਆਉਂਦਾ। ਹਾਂਜੀ, ਹਾਂਜੀ।
ਬੱਚੇ ਵੀ ਨਾਲ ਹੈ?
ਹਾਂਜੀ, ਸਾਰੇ ਪਰਿਵਾਰ ਨਾਲ ਹੈ ਜੀ।
ਇੰਨੀ ਭਾਵਨਾ ਕਿਸ ਤਰ੍ਹਾਂ ਹੈ?
ਇਹ ਤਾਂ ਮੇਰੇ ਮਾਂ ਮੇਰੇ ਨਾਲ ਰਹਿੰਦੀ ਹੈ ਜੀ। ਮੇਰੀ ਮਾਂ ਮੇਰੇ ਨਾਲ ਰਹਿੰਦੀ ਹੈ ਜੀ। ਮੈਂ ਕਹਿੰਦਾ ਹਰ ਇੱਕ ਨਾਲ ਮੇਰੀ ਮਾਂ ਤਾਂ ਮੇਰੇ ਨਾਲ ਰਹਿੰਦੀ ਹੈ ਨਾ ਜੀ, ਹਰ ਇੱਕ ਦੇ ਨਾਲ ਇਦਾਂ ਹੀ ਰਹੇ। ਮੇਰੇ ਬੇੜੇ ਪਾਰ ਕਰਨੇ ਵਾਲੀ ਮੇਰੀ ਮਾਂ ਹੈ ਜੀ।
ਇੰਨਾ ਪਿਆਰ ਜਿਹੜਾ ਮਾਤਾ ਪ੍ਰਤੀ
ਪਤਾ ਨਹੀਂ ਮੈਨੂੰ ਕਿਉਂ ਜੀ ਲਗਨ ਹੈ ਜੀ ਮਾਂ। ਹਾਂਜੀ।
ਅੱਛਾ।
ਸੂਰਤ ਹੀ ਹੈ।
ਅੱਛਾ, ਵੇਟ ਕਰਦੇ ਰਹਿੰਦੇ ਆ ਮੇਲੇ ਕੀ ਵੀ ਇਹ ਮੇਲਾ?
ਨਾ, ਵੈਸੇ ਵੀ ਹਰ ਹਫਤੇ ਇਦਾਂ ਹੀ ਚੱਲਦਾ, ਹਰ ਹਫਤੇ ਮੈਂ ਇਦਾਂ ਹੀ।
ਤਾਂ ਜਿਹੜੇ ਤਰੀਕੇ ਨਾਲ ਤੁਹਾਡੇ ਮਨ ਦੇ ਵਿੱਚ ਪਿਆਰ, ਸ਼ਰਧਾ, ਭਾਵਨਾ, ਅੱਖਾਂ ਦੇ ਵਿੱਚ ਤੁਸੀਂ ਹੰਝੂ ਲੈ ਕੇ ਆ ਗਏ, ਤਾਂ ਜਿਹੜੀ
ਇੱਦਾਂ ਸ਼ੁਰੂ ਤੋਂ ਮੈਂ ਘਰ ਵੀ ਮੇਰਾ ਇਹੀ ਹਾਲ ਹੈ ਜੀ। ਘਰ ਮੇਰਾ ਮਾਤਾ ਜੈਂਤੀ ਦੇਵੀ ਦਾ ਮੰਦਿਰ ਬਣਿਆ ਵਾ, ਤੁਸੀਂ ਜਾ ਕੇ ਦੇਖੋ, ਘਰ ਵੀ ਮੇਰਾ ਇਦਾਂ ਹੀ ਹਾਲ ਹੈ। ਪਤਾ ਨਹੀਂ ਕਿਉਂ ਮੇਰੇ ਮੈਨੂੰ ਆਪ ਨਹੀਂ ਖੁਦ ਪਤਾ ਵੀ ਮੇਰੀ ਗੱਲ ਮਾਤਾ ਕਿਉਂ ਹੈ, ਇਹ ਖੁਸ਼ੀ ਕੇ ਹੰਝੂ ਹੈ ਕੀ ਹੈ। ਮੇਰੇ ਹਰ ਟਾਈਮ ਮੇਰੇ ਅੰਗ ਸੰਗੇ ਮੇਰੀ ਮਾਂ ਮਾਈ ਰਹਿੰਦੀ ਹੈ। ਹਾਂਜੀ।
ਸੋ ਤੁਸੀਂ ਵੇਖ
ਬਸ ਸਾਨੂੰ ਰੋਜੀ ਕਰਕੇ ਨੇ ਆਹੀ ਸਿਖਾਇਆ ਹੋਇਆ ਹੈ, ਹਰੇਕ ਚੀਜ਼ ਨੀਵੇਂ ਹੋ ਕੇ ਮਿਲਦੀ ਹੈ। ਸਾਡੀ ਜਿੰਨੇ ਵੀ ਮੁੰਡੇ ਆਦੇ ਕੋਈ ਸੇਵਾ ਕਰ ਰਹੇ ਪ੍ਰਸ਼ਾਦ ਕੀ, ਤੇ ਹਰੇਕ ਪ੍ਰਕਾਰ ਕੇ ਉਰੇ ਮੱਥੇ ਟੇਕ ਹੋ ਰਹੇ ਆ ਜੀ, ਜਿਹੜੇ ਦਰਸ਼ਕ ਆ ਰਹੇ ਆ ਜੀ ਕਾਫੀ।
ਅੱਛਾ, ਜੋ ਤੁਹਾਡੇ ਵਰਗੇ ਨੌਜਵਾਨ ਹੈ ਉਹਨਾਂ ਨੂੰ ਕੀ ਸਿੱਖਿਆ ਦੇਣਾ ਚਾਹੁੰਦੇ ਆ, ਕੀ ਦੱਸਣਾ ਮੈਸੇਜ ਦੇਣਾ ਚਾਹੁੰਦੇ ਆ ਮੇਲੇ ਨੂੰ ਲੈ ਕੇ, ਸੇਵਾ ਨੂੰ ਲੈ ਕੇ, ਭਾਵਨਾ ਨੂੰ ਲੈ ਕੇ?
ਜਿੰਨੇ ਵੀ ਹੈ ਜੀ, ਬਸ ਸਾਰਿਆਂ ਨੂੰ ਇਹੀ ਵੀ ਤੁਸੀਂ ਹਮੇਸ਼ਾ ਸੇਵਾ ਕਰੋ ਜੀ, ਸੇਵਾ ਭਾਵ ਤੇ ਹਰੇਕ ਚੀਜ਼ ਮਿਲਦੀ ਹੈ ਜੀ, ਨੀਵੇਂ ਹੋ ਕੇ ਸਭ ਕੁਝ ਮਿਲਦਾ ਜੀ ਬਸ।
ਬਸ ਤੁਸੀਂ ਤੁਹਾਡਾ ਮੁੱਲਾਂਪੁਰ ਗਰੀਬਦਾਸ ਲੰਗਰ ਕਮੇਟੀ ਦੇ ਪ੍ਰਧਾਨ ਹੈਪੀ ਭਾਜੀ ਮੌਜੂਦ ਹੈ। ਸੋ ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਮੁਬਾਰਕਾਂ ਜੀ ਮੇਲੇ ਦੀਆਂ।
ਸਾਨੂੰ ਮੇਰੇ ਤੋਂ ਵੀ ਜ਼ਿਆਦਾ ਸੰਗਤ ਨੂੰ, ਥਾਤੋਂ ਵੀ ਜ਼ਿਆਦਾ ਭਗਤਾਂ ਨੂੰ ਤਾਂ ਮੈਂ ਬੋਲ ਹੀ ਨਹੀਂ ਸਕਦਾ ਸਰਤਾਂ ਦਾ। ਮੈਂ ਸਾਰੀ ਸੰਗਤ ਨੂੰ ਲੰਗਰ ਕਮੇਟੀ ਮੁੱਲਾਂਪੁਰ ਗਰੀਬਦਾਸ ਵੱਲੋਂ ਤੇ ਸਮੂਹ ਪਿੰਡ ਵੱਲੋਂ ਮਾਤਾ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਤੇ ਅਰਦਾਸ ਕਰਦਾ ਮਾਤਾ ਦੇ ਚਰਨਾਂ 'ਚ ਇਦਾਂ ਹੀ ਮਾਤਾ ਮੇਲੇ ਭਰਾਉਂਦੀ ਰਹੇ, ਮਾਤਾ ਦੇ ਦਰਬਾਰ ਤੇ ਰੌਣਕਾਂ ਲੱਗਦੀਆਂ ਰਹਿਣ, ਇਦਾਂ ਹੀ ਸੰਗਤਾਂ ਖੁਸ਼ੀ-ਖੁਸ਼ੀ ਲੰਗਰ ਛਕਣ ਆਉਣ, ਇਦਾਂ ਹੀ ਸਾਨੂੰ ਇਹਨਾਂ ਦੇ ਹੱਸਦੇ ਮੱਥੇ, ਹੱਸਦੇ ਚਿਹਰੇ ਤੇ।
ਇਹ ਸੇਵਾ ਦੇ ਵਿੱਚ ਵੀ ਜਿਹੜੀ ਐਦਾਂ ਦੀ ਗੱਲਬਾਤ, ਜਿੱਦਾਂ ਆਪਾਂ ਸਮਝਦੇ ਵੀ ਉਹ ਛੋਟਾ ਜਾਂ ਵੱਡਾ, ਸਭ ਤੋਂ ਸਾਰਿਆਂ ਨੂੰ ਬਰਾਬਰ, ਜਿਹੜੀ ਭਾਈਵਾਲਤਾ ਨੂੰ ਦੇਖ ਕੇ ਸਾਰਿਆਂ ਨੂੰ ਬਰਾਬਰ ਰੱਖਣਾ ਚਾਹੀਦਾ ਹੈ।
ਸਭ ਤੋਂ ਵਧੀਆ ਗੱਲ ਕਰ ਰਹੇ ਭਾਜੀ ਤੁਸੀਂ। ਆਹੀ ਮਨੁੱਖਤਾ ਦਾ ਉਹ ਇਨਸਾਨੀਅਤ ਹੀ ਆਹੀ ਹੈ। ਜੇ ਇੱਥੇ ਵੀ ਕੁਝ ਇਦਾਂ ਉਦਾਂ ਦਾ ਹੋਇਆ ਫਿਰ ਤਾਂ ਕੋਈ ਘਰ ਬੈਠੇ ਉਹਦਾ ਕੋਈ ਫਾਇਦਾ ਨਹੀਂ। ਬਿਲਕੁਲ ਬਿਲਕੁਲ ਗਲਤ ਬਾਤ। ਮਾਤਾ ਦਾ ਜਿਹੜਾ ਦਰਬਾਰ ਹੈ, ਆਹ ਸਭ ਪ੍ਰਤੀ ਹੈ, ਉਰੇ ਹਰ ਵਰਗ ਦਾ ਬੰਦਾ, ਹਰ ਜਾਤੀ ਦਾ, ਉੱਚਾ ਨੀਵਾਂ, ਬੱਚੇ ਤੋਂ ਬੁੱਢੇ ਤੋਂ ਲੈ ਕੇ ਤੁਸੀਂ ਦੇਖਦੇ ਹੀ ਹੋਵੋਗੇ।
ਆਹ ਦਰਬਾਰ ਕੋਈ ਆਮ ਦਰਬਾਰ ਨਹੀਂ ਹੈ। ਪੂਰੇ ਇਲਾਕੇ ਦਾ ਸਭ ਤੋਂ ਵੱਡਾ ਮੇਲਾ ਮਾਤਾ ਜੈਂਤੀ ਦੇਵੀ ਦਾ ਮੇਲਾ, ਜੋ ਅੱਜ ਤੇ ਕੱਲ 2 ਦਿਨ ਭਰ। ਮਾਤਾ ਦੇ ਮੇਲੇ ਦੀਆਂ ਰੌਣਕਾਂ ਤਾਂ ਹਰ ਸਾਲ ਵੱਧਦੀਆਂ ਜਾ ਰਹੀਆਂ। ਜਿਉਂ-ਜਿਉਂ ਰੌਣਕ ਪ੍ਰਬੰਧ ਵੱਧ ਰਿਹਾ, ਸੇਵਾ ਵੱਧ ਰਹੀ, ਸਭ ਕੁਝ ਉਦਾਂ ਵਧੇ ਰਿਹਾ, ਹੌਲਾ ਹੌਲਾ ਹੋਰ ਵਧੇਗਾ।
ਵੀਡੀਓ ਵੇਖ ਰਹੇ ਆ, ਜਿਹੜੇ ਘਰ ਬੈਠੇ ਆ, ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਮੇਲੇ ਨੂੰ ਲੈ ਕੇ?
ਮੈਂ ਦੇਖੋ ਸੁਝਾਅ ਤਾਂ ਕੁਛ ਨਹੀਂ ਦੇ ਸਕਦਾ, ਜਿੰਨੀ ਕੁ ਮੈਨੂੰ ਸਮਝ ਆ ਵੀ ਮਾਤਾ ਦਾ ਮੌਕਾ ਇੱਕ ਮੇਲੇ ਦਾ ਨਾ ਬਾਈ, ਇਹਦਾ ਫਾਇਦਾ ਲੈਣਾ ਚਾਹੀਦਾ। ਸਾਡੀ ਤਾਂ ਇਹੀ ਉਹ ਹੈ, ਅਸੀਂ ਕਿਸੇ ਵੀ ਜਾਤੀਵਾਦ ਦੇ ਉੱਤੇ ਨਹੀਂ।
ਹੁਣ ਗੱਲ ਇਸ ਤਰ੍ਹਾਂ ਹੈ ਕਿ ਬਿਨਾਂ ਭੇਦਭਾਵ ਤੇ ਕੋਈ ਧਰਮ ਦਾ ਇਸ਼ੂ ਨਹੀਂ, ਕੋਈ ਨਹੀਂ, ਹਰੇਕ ਵਰਗ ਦਾ ਲੋਕ ਇੱਥੇ ਸੇਵਾ ਕਰਦਾ। ਹਾਂਜੀ।
ਬਹੁਤ ਵਧੀਆ ਜਿਹੜਾ ਮੈਸੇਜ ਵੀ ਹੈ, ਸਾਰੇ ਭਾਵੇਂ ਬਜ਼ੁਰਗ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦਾ ਹੋਵੇ, ਕੋਈ ਵੀ ਹੋਵੇ, ਇੱਥੇ ਆ ਕੇ ਸਾਰੇ ਬਰਾਬਰ ਹੈ ਤੇ ਸਾਰੇ ਭਾਈਵਾਲਤਾ ਜਿਹੜਾ ਇੱਕ ਸਬੂਤ ਦੇ ਰਹੇ ਨੇ, ਸਾਰੇ ਪਿਆਰ ਨਾਲ ਮਿਲ ਜੁਲ ਕੇ ਜਿਹੜੇ ਸੇਵਾ ਕਰਦੇ ਨੇ। ਸੋ
ਬਹੁਤ ਜ਼ਿਆਦਾ, ਇੱਕ ਮਹੀਨਾ ਹੋ ਗਿਆ ਜੀ, ਇਹ ਚੀਜ਼ਾਂ ਦੱਸੀ ਵੀ ਕਿੰਨੀ ਕੁ ਖੁਸ਼ੀ ਹੈ।
ਇੱਕ ਵਿਆਹ ਵਾਲਾ ਸ਼ਗਨ ਵਾਲਾ ਕੰਮ ਹੈ।
ਵਿਆਹ ਤੋਂ ਵੀ ਵੱਧ, ਵਿਆਹ ਛੱਡ ਕੇ ਬੈਠੇ।
ਨਾਨਕ ਚੱਕਾ ਛੱਡ ਦਿੰਦੇ ਜੀ, ਕੋਈ ਰਿਸ਼ਤੇਦਾਰ ਨਾਨਕ ਚੱਕਾ ਮੈਂ ਕੁਛ ਵੀ ਹੋਵੇ, ਸਕੇ ਦਾ ਵਿਆਹ, ਉਹ ਵੀ ਡੇਟ ਬਦਲ ਦਿੰਦੇ। ਸਾਨੂੰ ਮਿਲੇ ਨੇ, ਸਾਡੀ ਉਮਰ ਹੁਣ 50 50 52 52 ਸਾਲ ਹੋ ਗਈ। ਜਦੋਂ ਸਾਨੂੰ ਇੰਨੇ ਮੁੰਮਾ ਦਾ ਪਤਾ ਹੀ ਮੇਲੇ ਸ਼ੌਕ ਹੁੰਦਾ ਹੀ ਪਤਾ ਹੀ ਮੇਲਾ ਕੇ ਮੇਲਾ, ਤੇ ਸਾਡੇ ਕੋਈ ਘਰ ਦੇ ਵਿੱਚ ਵਿਆਹ ਉਹ ਵੀ ਅਸੀਂ ਤਰੀਕ ਬਦਲਣੀ, ਨਾਨਕ ਚੱਕਾ ਉਹ ਬਦਲਣੀ, ਸਾਨੂੰ ਇੰਨਾ ਚਾਅ ਹੁੰਦਾ ਵਾ। ਤੇ ਇਸ ਹਰੇਕ ਧਰਮ ਨਾਲ ਮਿਲ ਕੇ ਹੀ ਸਭ ਦੇ ਨਾਲ ਇਹ ਮੇਲਾ ਭਰਿਆ ਜਾਂਦਾ ਜੀ ਸਭ ਦੇ।
ਦੇਖੋ ਜੀ, ਹੋਰ ਇੱਕ ਜਿਹੜੀ ਲੰਗਰ ਕਮੇਟੀ ਮੁੱਲਾਂਪੁਰ ਹੈ, ਵੀ ਜਿਹੜਾ ਇੱਥੇ ਲੰਗਰ ਚਲਾਇਆ ਜਾਂਦਾ, ਇਹ ਜਿਹੜਾ ਪਿੰਡ ਵਾਸੀਆਂ ਦੇ ਕਿਸੇ ਨੇ ਰੁਪਈਆ ਦਿਆ, ਕਿਸੇ ਨੇ 10 ਰੁਪਈਏ, 100 ਰੁਪਈਏ, ਮਤਲਬ ਕਿ ਇਹ ਨਹੀਂ ਹੈ ਵੀ ਕੋਈ ਇੱਕ ਬੰਦਾ ਪਰਸਨਲੀ ਉਹ ਕਰਦਾ ਆਰਗੇਨਾਈਜ਼ ਨਾ। ਅਸੀਂ ਸਾਨੂੰ ਆਫਰਾਂ ਬਹੁਤ ਆਉਂਦੀਆਂ ਕਿ ਅਸੀਂ ਇਕੱਲਾ ਲੰਗਰ ਦੇ ਦਿੰਨੇ। ਨੋ, ਇਹ ਚ ਜਿਹੜਾ ਸਾਰੇ ਪਿੰਡ ਦਾ ਸਹਿਯੋਗ ਹੁੰਦਾ ਲੰਗਰ ਵਿੱਚ। ਇਹ ਇੱਕ ਸਾਡੀ ਬਹੁਤ ਬੜੀ ਉਹ ਹੈ ਜੀ, ਬਹੁਤ ਬੜੀ ਉਪਲਬਧੀ ਹੈ, ਇਹ ਇੱਕ ਬਹੁਤ ਬੜੀ ਮਿਸਾਲ ਹੈ।
ਇਸੇ ਤਰ੍ਹਾਂ ਹੀ ਏਦਾਂ ਹੀ ਜਿਹੜੇ ਪ੍ਰੋਗਰਾਮ ਚੱਲਦੇ ਰਹਿੰਦੇ।
ਬਿਲਕੁਲ ਜੀ ਬਿਲਕੁਲ, ਮਹਾਮਾਈ ਆਪੇ ਬੈਠੀ ਹੈ ਕਰਾਣੇ ਵਾਲੀ।
ਸੋ ਦੇਖੋ, ਬਹੁਤ ਵੱਡਾ ਜਿਹੜਾ ਉਪਰਾਲਾ ਹੈ, ਪ੍ਰਬੰਧਕ ਕਮੇਟੀ ਮੁੱਲਾਂਪੁਰ ਗਰੀਬਦਾਸ ਜੈਂਤੀ ਦੇਵੀ ਲੰਗਰ ਕਮੇਟੀ ਦੇ ਵੱਲੋਂ ਵੀ ਬੜੀ ਸੇਵਾ ਕੀਤੀ ਜਾਂਦੀ ਹੈ ਤੇ ਮੁੱਲਾਂਪੁਰ ਗਰੀਬਦਾਸ ਲੰਗਰ ਕਮੇਟੀ ਜਿਨ੍ਹਾਂ ਦੇ ਵੱਲੋਂ ਅੱਜ ਜਿਹੜੀ ਵੱਡੀ ਸੇਵਾ ਕੀਤੀ ਜਾ ਰਹੀ ਹੈ, ਹਰ ਸਾਲ ਜ਼ਿੰਮੇਵਾਰੀ ਜਿਹੜੀ ਬਖੂਬੀ ਨਿਭਾਉਂਦੇ ਹੈ, ਭਾਵੇਂ ਨੌਜਵਾਨ ਹੈ, ਬਜ਼ੁਰਗ ਹੈ। ਦੇਖੋ ਬਜ਼ੁਰਗ ਵੀ ਬੈਠੇ ਹੈ, ਨੌਜਵਾਨ ਵੀ ਬੈਠੇ, ਸਾਰੇ ਇਕੱਠੇ ਹੋ ਕੇ ਜ਼ਿੰਮੇਵਾਰੀ ਨਿਭਾਉਂਦੇ ਹੈ। ਸੋ ਬਹੁਤ ਵੱਡੀ ਜਿਹੜੀ ਮਿਸਾਲ ਹੈ, ਪਿਆਰ ਦੀ ਮਿਸਾਲ ਹੈ, ਭਾਈਵਾਲਤਾ ਦੀ ਮਿਸਾਲ ਹੈ। ਸੋ ਇਸੇ ਤਰ੍ਹਾਂ ਹੀ ਮਾਤਾ ਦੇ ਨਾਲ ਜੁੜੇ ਰਹਿਣਾ ਹੈ, ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਸੇਵਾ ਜਿਹੜੀ ਕਰਦੇ ਰਹਿਣਾ ਹੈ, ਇਸੇ ਤਰ੍ਹਾਂ ਹੀ ਮੇਲੇ ਜਿਹੜੇ ਭਰਦੇ ਰਹਿਣੇ ਹੈ ਤੇ ਇਸੇ ਤਰ੍ਹਾਂ ਹੀ ਸੇਵਾ ਚੱਲਦੀ ਰਹਿਣੀ ਹੈ। ਸੋ ਮਾਤਾ ਦੀ ਜਿਹੜੀ ਮੇਲੇ ਦੀ ਤਸਵੀਰਾਂ ਵਿਖਾ ਰਹੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਾਂ ਦੇ ਜਿਹੜੇ ਭਗਤ ਹੈ, ਜਿਹੜੇ ਮਾਂ ਨੂੰ ਸੱਚੇ ਦਿਲੋਂ ਮੰਨਦੇ ਆ, ਜਿਹੜੀ ਮਾਂ ਨੂੰ ਦਿਲ ਦੇ ਵਿੱਚ ਵਸਾਇਆ ਜਿਨ੍ਹਾਂ ਨੇ, ਉਹ ਸ਼ੇਅਰ ਕਰ ਦਿਓ। ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਜ਼ਰੂਰ ਲਿਖਿਓ।
ਦੇਖੋ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਜੈ ਮਾਤਾ ਦੀ। ਮਾਤਾ ਜੈਂਤੀ ਦੇਵੀ ਦੇ ਆਸ਼ੀਰਵਾਦ ਨਾਲ ਇਹ ਸਦੀਆਂ ਤੋਂ ਚੱਲਦੇ ਆ ਰਹੇ ਆ, ਮੇਲਾ ਚੱਲਦਾ ਆ ਰਿਹਾ ਸਾਉਣ ਦੀ 14 ਤੇ ਮਾਘ ਦੀ 14 ਦਾ ਇਹ ਵੱਡਾ ਮੇਲਾ। ਮਹੀਨੇ ਪਹਿਲਾਂ ਹੀ, ਦੋ ਦੋ ਮਹੀਨੇ ਪਹਿਲਾਂ ਹੀ ਸਾਡੀ ਕਮੇਟੀ ਵੱਲੋਂ ਤਿਆਰੀਆਂ ਸ਼ੁਰੂ ਕਰ ਦਿੰਦੇ ਹੈ। ਸਾਡੀ ਜੋ ਕਮੇਟੀ ਹੈ, ਪ੍ਰਧਾਨ ਜੀ ਹੈਪੀ ਭਾਜੀ ਤੇ ਸਾਡੇ ਸਾਰੇ ਪਿੰਡ ਦੇ ਉਹਨਾਂ ਦੇ ਨਾਲ ਸਮਰਥਕ, ਸਾਰੇ ਕਮੇਟੀ ਦੇ ਮੈਂਬਰ ਤੇ ਪਿੰਡ ਦੇ ਸਾਰੇ ਹੀ ਬਜ਼ੁਰਗ, ਜਵਾਨ, ਬੱਚੇ, ਬੁੜੇ ਸਾਰੇ ਹੀ ਮਿਲ ਕੇ ਸਾਥ ਦਿੰਦੇ ਹੈ। ਭੰਗ ਭੰਗ, ਰੰਗ ਰੰਗ, ਭੰਗ ਭੰਗ, ਜਿੱਦਾਂ ਵੀ ਤੁਸੀਂ ਕਹਿੰਦੇ ਹੋ ਕਿ ਮੇਲੇ ਨੂੰ ਵਿਆਹ ਦੀ ਤਰ੍ਹਾਂ ਇੱਕ ਰੰਗ ਰੋਗਨ ਕਰਕੇ ਲੰਗਰ ਹਾਲ ਨੂੰ ਸਜਾਇਆ ਜਾਂਦਾ ਹੈ। ਚਾਅ ਹੁੰਦਾ ਹੈ ਕਿ ਜਿੱਦਾਂ ਵਿਆਹ ਦਾ ਚਾਅ ਹੁੰਦਾ, ਉਦਾਂ ਹੀ ਸਾਨੂੰ ਮਾਤਾ ਦੇ ਮੇਲੇ ਦਾ ਚਾਅ ਹੁੰਦਾ। ਹਰੇਕ ਬੰਦਾ ਆਪਣੇ ਹੀ ਰੰਗ 'ਚ ਮਹਾਮਾਈ ਦੇ ਗੁਣ ਗਾ ਕੇ ਰੰਗਿਆ ਹੁੰਦਾ। ਕੋਈ ਚਾਹ ਦਾ ਲੰਗਰ ਲਗਾ ਰਿਹਾ ਹੈ, ਕੋਈ ਬਿਸਕੁਟਾਂ ਦਾ ਲਗਾ ਰਿਹਾ, ਕੋਈ ਕੜੀ ਪਕੌੜਾ ਬਣਾ ਰਿਹਾ, ਕੋਈ ਪੂਰੀ ਛੋਲੇ ਲਗਾ ਰਿਹਾ ਹੈ, ਕੋਈ ਆਪਣੀ ਸੇਵਾ ਚ ਮਸਤ ਹੈ, ਕੋਈ ਭਾਂਡਿਆਂ ਦੀ ਸੇਵਾ ਕਰ ਰਿਹਾ ਹੈ। ਸਾਰੇ ਹੀ ਲੱਗੇ ਹੋਏ ਪੂਰੇ ਪਿੰਡ ਦੇ।
माता के दर्शन के लिए जरूर आएं। आप देख रहे हैं कहाँ हजारों लाखों मील से लोग यहाँ आ रहे हैं, बाहर विदेशों से भी यहाँ दर्शन करने लोग आ रहे हैं। जो मुल्लांपुर के लोग बाहर NRI गए हुए हैं, वो मेले पे वहां से यहाँ दर्शन करने आते हैं बाहरले देशों से। आप लोगों का उत्साह देखते ही बन रहा है, बहुत दूर दूर से श्रद्धालु आए हुए हैं माता।
ਸੋ ਮਾਤਾ ਦੇ ਮੇਲੇ ਦੇ ਵਿੱਚ ਸੰਗਤਾਂ ਦੇਖੋ ਵੱਧ ਚੜ ਕੇ ਸ਼ਮੂਲੀਅਤ ਕਰ ਰਹੀ ਹੈ, ਲਾਈਨਾਂ ਦੇ ਵਿੱਚ ਲੱਗੀਆਂ ਹੋਈਆਂ ਏ, ਆਪਣੀ ਵੇਟ ਕਰ ਰਹੀਆਂ ਏ ਵਾਰੀ ਦੀ, ਕਦੋਂ ਸਾਡੀ ਵਾਰੀ ਆਊਗੀ ਮਾਤਾ ਦੇ ਦਰਸ਼ਨ ਕਰਨ ਦੀ। ਸੋ ਦੂਰ ਦੂਰ ਤੋਂ ਜਿਹੜੀ ਸੰਗਤਾਂ ਮੇਲੇ ਦੇ ਉੱਤੇ ਪਹੁੰਚਦੀਆਂ ਨੇ। ਸੋ ਗੱਲਬਾਤ ਵੀ ਕਰਦੇ ਹਾਂ। ਕਿਹੜੇ ਪਿੰਡ ਦੇ ਮਾਤਾ ਜੀ?
ਖਰਾਲੇ ਦੇ ਆਏ ਬਾਈ।
ਖਰਾਲੀ ਦੇ?
ਖਰਾਲੇ ਦੇ, ਬਨੂੜ ਕੇ ਲਾਗ ਤੇ।
ਬਨੂੜ ਤੋਂ ਆਏ। ਦੇਖੋ ਮਾਤਾ ਜੀ, ਹਰ ਸਾਲ ਆਉਂਦੇ ਆ?
ਨਾ ਬਾਈ, ਇੱਕ 2-3 ਸਾਲ ਬਾਅਦ ਆਈ ਮੈਂ।
ਅੱਛਾ ਅੱਛਾ, ਹੋਰ ਵੀ ਆਇਆ ਕੋਈ ਤੁਹਾਡੇ ਨਾਲ?
और भी आए, पीछे ਅੱਧਾ ਖੜੇ।
ਅੱਛਾ, ਪਰਿਵਾਰ ਵਾਲੇ ਨਾਲ।
ਟਰਾਲੀ ਆਈ ਵੀ ਹੈ, ਦੋ ਟਰਾਲੀਆਂ ਆਈ ਵੀ ਹੈ।
ਠੀਕ ਹੈ ਜੀ, ਠੀਕ ਹੈ। ਸੋ ਮਾਤਾ ਦੇ ਮੇਲੇ ਨੂੰ ਲੈ ਕੇ ਲੋਕਾਂ ਦੇ ਵਿੱਚ ਬੜਾ ਚਾਅ ਹੈ, ਖੁਸ਼ੀ ਹੈ, ਪਿਆਰ ਹੈ ਸਾਰੇ ਦੇ ਵਿੱਚ, ਕਿਉਂਕਿ ਸਾਲ ਬਾਅਦ ਜਿਹੜਾ ਮੇਲਾ ਆਉਂਦਾ ਬੱਚਿਆਂ ਨੂੰ ਬੜੀ ਖੁਸ਼ੀ ਹੁੰਦੀ ਹੈ। ਤੇ ਕਿਹੜੇ ਪਿੰਡ ਦਾ ਬੇਟਾ?
ਰਾਜਪੁਰਾ ਜੀ।
ਰਾਜਪੁਰੇ ਦਾ?
ਹਾਂਜੀ ਜੀ।
ਅੱਛਾ, ਕੌਣ ਕੌਣ ਆਏ ਵੇ ਤੁਸੀਂ?
ਮੇਰੀ ਮੰਮਾ ਟਰਾਲੀ ਚ ਆਏ हैं।
ਅੱਛਾ, ਟਰਾਲੀ ਮਾ ਆਏ?
ਹਾਂਜੀ ਜੀ।
ਓਕੇ, ਪਾਪਾ ਨਹੀਂ ਆਇਆ?
ਨਾ ਜੀ।
ਅੱਛਾ, ਪਾਪਾ ਨੂੰ ਕੰਮ ਸੀ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਅੱਛਾ, ਕਿਆ ਲੈ ਕੇ ਜਾਊਂਗਾ ਅੱਜ ਖਿਡੌਣੇ?
ਬਸ ਹਾਂਜੀ।
ਟਰਾਲੀ ਭਰ ਕੇ ਲੈ ਜਾਊਂਗਾ? ਤੁਸੀਂ ਕਿੱਥੇ ਦੇ ਆਂਟੀ ਜੀ?
नए गांव जी भैया।
ਨਯਾ ਗਾਂਵ।
हाँ जी।
ਅੱਛਾ, ਤੁਸੀਂ ਵੀ ਨਯਾ ਗਾਂਵ?
ਹਾਂਜੀ।
ਅੱਛਾ,
ਜੈ ਮਾਤਾ ਦੀ, ਜੈਕਾਰਾ।
ਦੱਬ ਕੇ, ਦੱਬ ਕੇ। ਕੱਚਾ ਪੱਕਾ ਨਹੀਂ, ਸਾਰੇ ਬੋਲੋ ਯਾਰ, ਹਨਾ?
ਦੱਬ ਕੇ, ਦੱਬ ਕੇ।
ਆ ਜਾ, ਸ਼ਰਮ ਗਿਆ।
ਕੀ ਬੋਲਣਾ? ਜੈਕਾਰਾ ਮਾਤਾ ਰਾਣੀ ਦਾ। ਜੈਕਾਰਾ ਮਾਤਾ ਰਾਣੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਂਤੀ ਦੇਵੀ ਮਾਤਾ ਰਾਣੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਂਤੀ ਦੇਵੀ ਦਾ।
ਜੀ ਜੈ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
ਦਰਬਾਰ ਕੀ ਜੈ। ਜੈਕਾਰਾ ਜੈਂਤੀ ਮਾਤਾ ਦਾ।
ਓਮ ਸਾਚੇ ਦਰਬਾਰ ਕੀ ਜੈ।
ਸੋ ਮਾਤਾ ਦੇ ਮੇਲੇ ਨੂੰ ਲੈ ਕੇ, ਮਾਤਾ ਜੈਂਤੀ ਦੇਵੀ ਦੇ ਮੇਲੇ ਨੂੰ ਲੈ ਕੇ ਇਲਾਕੇ ਦੇ ਵਿੱਚ ਇੱਕ ਵੱਡੀ ਖੁਸ਼ੀ ਵੇਖਣ ਨੂੰ ਮਿਲਦੀ ਹੈ, ਕਿਉਂਕਿ ਸਾਲ ਦੇ ਵਿੱਚ ਇੱਕ ਵੱਡਾ ਮੇਲਾ ਆਉਂਦਾ ਏ ਮਾਤਾ ਜੈਂਤੀ ਦੇਵੀ ਦਾ। ਸੋ ਮਾਤਾ ਜੈਂਤੀ ਦੇਵੀ ਦੇ ਪ੍ਰਤੀ ਲੋਕਾਂ ਦੀ, ਸੰਗਤ ਦੀ ਸ਼ਰਧਾ, ਆਸਥਾ ਜਿਹੜੀ ਵੇਖਣ ਨੂੰ ਮਿਲਦੀ ਹੈ। ਇਲਾਕੇ ਦੇ ਵਿੱਚ ਇੱਕ ਵੱਖਰੀ ਜਿਹੜੀ ਖੁਸ਼ੀ ਹੁੰਦੀ ਹੈ ਨੌਜਵਾਨਾਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ, ਬੱਚਿਆਂ ਦੇ ਵਿੱਚ ਮੇਲੇ ਨੂੰ ਲੈ ਕੇ। ਤੇ ਮੇਲੇ ਨੂੰ ਲੈ ਕੇ ਕਈ ਦਿਨ ਪਹਿਲਾਂ ਤਿਆਰੀਆਂ ਵੀ ਹੋਣ ਲੱਗ ਜਾਂਦੀਆਂ ਨੇ, ਲੰਗਰਾਂ ਦੀ ਤਿਆਰੀਆਂ ਹੁੰਦੀਆਂ ਨੇ, ਰਾਸਤੇ ਸਵਾਰੇ ਜਾਂਦੇ ਨੇ, ਟੈਂਟ ਵਗੈਰਾ ਸਾਰਾ ਜਿਹੜੀ ਤਿਆਰੀ ਕੀਤੀ ਜਾਂਦੀ ਨੇ। ਇਸ ਨੂੰ ਲੈ ਕੇ ਇੱਕ ਕੱਚੇ ਰਸਤੇ ਦੇ ਜੋ ਮੁੱਲਾਂਪੁਰ ਤੋਂ ਜੈਂਤੀ ਮਾਜਰੀ ਤੱਕ ਜਿਹੜਾ ਕੱਚਾ ਰਸਤਾ ਹੈ, ਕਈ ਸਾਲਾਂ ਤੋਂ ਉਸ ਰਸਤੇ ਦੇ ਉੱਤੇ ਜਿਹੜਾ ਲੰਗਰ ਲਗਾਇਆ ਜਾਂਦਾ ਹੈ। ਸੋ ਇਹ ਗੱਲਬਾਤ ਕਰਦੇ ਆ ਸਾਡੇ ਨਾਲ ਕੁੱਕੂ ਭਗਤ, ਜਿਨ੍ਹਾਂ ਦੇ ਵੱਲੋਂ ਕਈ ਸਾਲਾਂ ਤੋਂ ਜਿਹੜੇ ਇਸ ਲੰਗਰ ਦੀ ਸੇਵਾ ਦੇ ਵਿੱਚ ਹਿੱਸਾ ਪਾਇਆ ਜਾ ਰਿਹਾ ਹੈ। ਨਾਲ ਹੋਰ ਨੌਜਵਾਨ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਾਰੇ ਇਲਾਕੇ ਦੇ ਜਿਹੜੇ ਲੋਕ ਹੈ ਮਿਲ ਕੇ ਇੱਥੇ ਜਿਹੜਾ ਲੰਗਰ ਦੇ ਵਿੱਚ ਸੇਵਾ ਕਰਦੇ ਹੈ। ਨਾਲ ਕੁੱਕੂ ਭਗਤ ਜੀ ਮੌਜੂਦ ਹੈ, ਸੋ ਗੱਲਬਾਤ ਕਰਦੇ ਆ। ਭਗਤ ਜੀ, ਹਰ ਸਾਲ ਵੱਡੇ ਪੱਧਰ ਤੇ ਤੁਸੀਂ ਸੇਵਾ ਕਰਦੇ ਹੋ, ਲੋਕਾਂ ਦੀ ਸ਼ਮੂਲੀਅਤ ਹੁੰਦੀ ਹੈ, ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਤੁਸੀਂ ਲੰਗਰ ਲਗਾਉਂਦੇ ਹੈ। ਕਿੰਨੀ ਕੁ ਤਿਆਰੀਆਂ ਜਿਹੜੀ ਮੇਲੇ ਨੂੰ ਲੈ ਕੇ ਲੰਗਰ ਲਗਾਣੇ ਦੇ ਵਿੱਚ ਕੀਤੀ ਜਾਂਦੀ ਹੈ?
ਇਹ ਐਂਦਾ ਜੀ, ਹੁਣ ਕਾਫੀ ਟਾਈਮ ਲੱਗਦਾ ਜੀ, ਸੰਗਤਾਂ ਦੀ ਗੈਲੇ, ਮੁੰਡੇ ਖੁੰਡੇ ਸਾਰੇ ਵਿੱਚੇ ਰਲ ਮਿਲ ਕੇ, ਸਾਰੇ ਭਾਈਚਾਰਾ, ਮਾਤਾ ਦੀ ਕਿਰਪਾ ਗੈਲੇ ਸਭ ਕੁਝ ਹੋ ਰਿਹਾ ਜੀ। ਹਾਂ ਜੀ, ਵਿਚਾਰੇ ਦਿਹਾੜੀਦਾਰ ਬੰਦੇ ਆਪਣੇ ਦਿਹਾੜੀਆਂ ਛੱਡ ਛੱਡ ਕੇ ਫੇਰ ਵਿਚਾਰੇ ਮਾਤਾ ਕੇ ਕਿਰਪਾ ਦੇ ਸੇਵਾ ਕਰਦੇ। ਹਾਂ ਜੀ।
ਬਿਲਕੁਲ, ਬਿਲਕੁਲ।
ਕਹਿੰਦਾ ਮਾਂ ਦੇ ਨਾਮ ਨੂੰ ਧਿਆ ਕੇ, ਮਨ ਵਿੱਚ ਤੂੰ ਵਸਾ ਕੇ, ਸੱਚੇ ਦਿਲੋਂ ਬੋਲ ਤੂੰ ਭਗਤਾ ਜੈਕਾਰਾ। ਛੇਤੀ ਛੇਤੀ ਚੱਲ ਭਗਤਾ, ਸਾਹਮਣੇ ਜੈਂਤੀ ਦੇਵੀ ਕਾ ਦੁਆਰਾ।
ਜੈ ਹੋ, ਜੈ ਹੋ, ਜੈ ਮਾਂ।
ਕਹਿੰਦਾ ਨਾ ਮੈਂ ਤੇਰੇ ਦਰ ਤੇ ਆਇਆ, ਨਾ ਮੈਂ ਤੈਨੂੰ ਸੀਸ ਨਿਵਾਇਆ, ਹੁੰਦੇ ਭਾਗਾਂ ਨਾਲ ਦਰਸ਼ਨ ਮਈਆ ਕੇ।
ਹਾਂ। ਇਸ ਵੇਲੇ ਮੌਜੂਦ ਹੈ ਜੀ ਮਾਤਾ ਜੈਂਤੀ ਦੇਵੀ ਲੰਗਰ ਕਮੇਟੀ ਜੈਂਤੀ ਮਾਜਰੀ। ਜੈਂਤੀ ਮਾਜਰੀ ਜਿਹੜੀ ਕਮੇਟੀ ਹੈ, ਪਿੰਡ ਵਾਲੇ ਦੇ ਵੱਲੋਂ ਜਿਹੜੀ ਕਮੇਟੀ ਬਣਾਈ ਹੋਈ ਹੈ ਲੰਗਰ ਦੀ ਹੈ। ਸੋ ਇਸ ਕਮੇਟੀ ਦੇ ਵੱਲੋਂ ਵੀ ਜਿਹੜੇ ਵੱਡੇ ਉਪਰਾਲੇ ਕੀਤੇ ਜਾਂਦੇ ਆ ਲੰਗਰ ਨੂੰ ਲੈ ਕੇ, ਕਿਉਂਕਿ ਇੱਥੇ ਵੀ ਜਿਹੜੀ ਸੰਗਤ ਲੱਖਾਂ ਦੀ ਤਾਦਾਦ ਦੇ ਵਿੱਚ ਪਹੁੰਚਦੇ ਹੈ ਤੇ ਉਸੇ ਤਰੀਕੇ ਦੇ ਨਾਲ ਤੁਹਾਨੂੰ ਵੀ ਜਿਹੜੀ ਵੱਡੀ ਜ਼ਿੰਮੇਵਾਰੀ, ਤਿਆਰੀ ਹੈ ਜਿਹੜੀ ਆ ਕਰਨੀਆਂ ਪੈਂਦੀਆਂ ਹੈ। ਕਿਸ ਤਰ੍ਹਾਂ ਦੀ ਤਿਆਰੀਆਂ ਕਰਨੀਆਂ ਪੈਂਦੀਆਂ ਮੇਲੇ ਤੋਂ ਪਹਿਲਾਂ ਲੰਗਰ ਨੂੰ ਲੈ ਕੇ?
ਇਹ ਮੇਲੇ ਤੋਂ ਤਿਆਰੀ ਸਾਨੂੰ ਜੋ 2-3 ਕੁ ਮਹੀਨੇ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ ਜੀ। ਲੱਕੜੀ ਹੋ ਗਈ ਜੀ, ਵਿੱਚੇ ਆਪਣੇ ਲੰਗਰ ਹੋ ਗਏ, ਵਿੱਚੇ ਜੋ ਵੀ ਹੈ ਆਪਣਾ ਸਾਰਾ ਲੰਗਰ ਬਿਲਡਿੰਗਾਂ ਦਾ ਸਾਰਾ ਕੰਮ ਵੀ ਆਪਾਂ 3 ਕੁ ਮਹੀਨੇ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ।
ਅੱਛਾ, ਜਿਹੜੀ ਤੁਸੀਂ ਤਿਆਰੀ ਕਰਦੇ ਆ, ਕਿੰਨੇ ਬੰਦੇ ਕਰਦੇ ਆ, ਕਿਆ ਪਿੰਡ ਦੇ ਪੂਰੇ ਕਿਸ ਤਰ੍ਹਾਂ ਮੀਟਿੰਗਾਂ ਵਗੈਰਾ ਕਰਦੇ ਆ?
ਇਹ ਸਾਰੇ ਪਿੰਡ ਕੇ ਤਰਫ ਦੇ ਹੁੰਦਾ ਜੀ।
ਸੋ ਮੇਲੇ ਦੀ ਜਿਹੜੀ ਰੌਣਕ ਲੱਗੀ ਹੋਈ ਨੇ ਦਰਬਾਰ ਦੇ ਵਿੱਚ, ਚਹਿਲ ਪਹਿਲ ਪੂਰੀ ਮਾਂ ਦਰਬਾਰ ਦੇ ਵਿੱਚ ਸੰਗਤ ਦੇ ਵੱਲੋਂ ਵੱਡੀ ਸ਼ਮੂਲੀਅਤ ਹੈ। ਤੇ ਸਾਡੇ ਨਾਲ ਜੈਂਤੀ ਮਾਜਰੀ ਤੋਂ ਗੌਰਵ ਸ਼ਰਮਾ ਜੀ, ਪੰਡਤ ਜੀ ਸਾਡੇ ਨਾਲ ਮੌਜੂਦ ਹੈ। ਪੰਡਤ ਜੀ, ਸਭ ਤੋਂ ਪਹਿਲਾਂ ਮੁਬਾਰਕਾਂ ਜੀ ਮੇਲੇ ਦੀ ਤੁਹਾਨੂੰ।
ਬਹੁਤ ਬਹੁਤ ਮੁਬਾਰਕਾਂ।
ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਤੇ ਮੇਰੀ ਕਮੇਟੀ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਅਸੀਂ ਮਾਤਾ ਰਾਣੀ ਨੂੰ ਤਹਿ ਦਿਲ ਤੋਂ ਪ੍ਰਾਰਥਨਾ ਕਰਦੇ ਹਾਂ ਕਿ ਮਾਤਾ ਰਾਣੀ ਆਪ ਸਭ ਦੀ ਹਰ ਨੇਕ ਮੁਰਾਦ ਪੂਰਨ ਕਰੇ।
ਸੋ ਮਾਂ ਤੇਰੇ ਮੰਦਰਾਂ ਤੇ ਠੰਡੀ ਠੰਡੀ ਵਗਦੀ ਹਵਾ, ਜ਼ਿੰਦਗੀ ਦੇ ਰੋਗ ਮੁੱਕਦੇ ਜਿਹੜਾ ਇੱਕ ਵਾਰੀ ਇੱਥੇ ਜਾਂਦਾ ਹੈ। ਸੋ ਠੰਡੀ ਠੰਡੀ ਹਵਾ ਚੱਲ ਰਹੀ ਹੈ ਮਾਤਾ ਦੇ ਦਰਬਾਰ ਦੇ ਵਿੱਚ, ਘੰਟੀਆਂ ਵੱਜ ਰਹੀ ਹੈ। ਇਹ ਬੜੇ ਪਿਆਰਾ ਜਿਹੜਾ ਇਹ ਦ੍ਰਿਸ਼ ਹੈ। ਸੋ ਭਗਤ ਸੇਵਾ ਦੇ ਵਿੱਚ ਇੱਥੇ ਪਹੁੰਚੇ ਨੇ, ਮੁੱਲਾਂਪੁਰ ਤੋਂ ਵੀ ਭਗਤ ਜਨ ਪਹੁੰਚੇ ਨੇ। ਸੋ ਅੱਜ ਮਾਤਾ ਦਰਬਾਰ ਦੇ ਵਿੱਚ ਪਹੁੰਚੇ ਨੇ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ?
ਮਾਤਾ ਰਾਣੀ ਦਾ ਮੰਦਿਰ ਬੜਾ ਪਿਆਰਾ ਲੱਗ ਰਿਹਾ ਹੈ ਤੇ ਇਹ ਮੇਲਾ ਇੱਕ ਸਾਲ ਬਾਅਦ ਆਉਂਦਾ ਹੈ ਤੇ ਗੱਜ ਵੱਜ ਕੇ ਤਿਆਰੀਆਂ ਚੱਲਦੀਆਂ ਨੇ ਤੇ ਦੂਰ ਦੂਰ ਦੇ ਭਗਤ ਆਉਂਦੇ ਨੇ। ਜਦੋਂ ਤੱਕ ਤੂੰ ਮੇਰੇ ਨਾਲ ਹੈ ਮਾਂ, ਮੈਂ ਕਿਸੇ ਕੋਲੋਂ ਵੀ ਡਰਦਾ ਨਹੀਂ। ਇੱਕ ਤੂੰ ਨਾ ਮਾਰੀ ਜੈਂਤੀ ਮਾਂ, ਇਹ ਲੋਕਾਂ ਦੇ ਮਾਰੇ ਮਰਦਾ ਨਹੀਂ, ਇਹ ਲੋਕਾਂ ਦੇ ਮਾਰੇ ਮਰਦਾ ਨਹੀਂ।
ਕਿਆ ਬਾਤ ਹੈ, ਦੇਖੋ ਮਾਤਾ ਦੇ ਪ੍ਰਤੀ ਸ਼ਰਧਾ ਭਾਵਨਾ।
ਲਿਖੀ ਦੀ ਕਲਮ ਲੈ ਕੇ ਤੁਹਾਡੇ ਸਾਹਮਣੇ ਗੀਤ ਪੇਸ਼ ਕਰਨਾ ਨਵਾਂ। ਮੈਨੂੰ ਪਾਰ ਲੰਘਾ ਦੇ ਮਾਤਾ, ਮੈਂ ਲੜ ਫੜਿਆ ਤੇਰਾ, ਮੈਨੂੰ ਪਾਰ ਲੰਘਾ ਦੇ ਮਾਤਾ, ਮੈਂ ਲੜ ਫੜਿਆ ਤੇਰਾ। ਤੇਰੇ ਚੜ੍ਹਦੇ ਲੰਗਰ ਭੰਡਾਰੇ, ਤੇਰੇ ਚੜ੍ਹਦੇ ਲੰਗਰ ਭੰਡਾਰੇ, ਤੇਰੇ ਚੜ੍ਹਦੇ ਲੰਗਰ ਭੰਡਾਰੇ, ਕੌਣ ਲੱਗਦਾ ਮੇਰਾ, ਮੈਨੂੰ ਪਾਰ ਲੰਘਾ ਦੇ ਮਾਤਾ, ਮੈਂ ਲੜ ਫੜਿਆ ਤੇਰਾ, ਮੈਨੂੰ ਪਾਰ ਲੰਘਾ ਦੇ ਮਾਤਾ, ਮੈਂ ਲੜ ਫੜਿਆ ਤੇਰਾ।